ਅਗਲੀ ਗਰੰਟੀ ਇਹੀ ਆਉਣੀ ਹੈ ਜੀ, ਜਲਦੀ ਆਉਣੀ ਹੈ। ਜਿੰਨੀਆਂ ਵੀ ਗਰੰਟੀਆਂ ਆਮ ਆਦਮੀ ਪਾਰਟੀ ਨੇ ਦਿੱਤੀਆਂ ਨੇ, ਉਹਨਾਂ ਨੂੰ ਸਾਰਾ ਇੱਕ ਇੱਕ ਕਰਕੇ ਪੂਰਾ ਕਰ ਦਿੱਤਾ ਜਾਵੇ। ਲੋਕਾਂ ਦੇ ਮੁੱਦੇ ਜੀ, ਪੰਜਾਬ ਦੇ ਲੋਕਾਂ ਦੇ ਮੁੱਦੇ ਨੇ, ਉਹਦੇ 'ਚ ਸਾਰੇ ਜਿਹੜੇ ਰੱਖੇ ਜਾਣਗੇ, ਜਿਹੜੇ ਜਿਹੜੇ ਮਸਲੇ ਹੱਲ ਕਰਨ ਵਾਲੇ ਨੇ। ਸਾਰਿਆਂ ਦੀ ਜਿਹੜੀ ਆਵਾਜ਼ ਹੈ, ਚਾਹੇ ਉਹ ਆਪੋਜੀਸ਼ਨ ਨੇ ਆਪਣਾ ਰੋਲ ਪਲੇ ਕਰਨਾ ਤੇ ਸਾਡੀ ਸਰਕਾਰ ਨੇ ਆਪਣਾ ਰੋਲ ਪਲੇ ਕਰਨਾ। ਸੋ ਮੁੱਖ ਮੰਤਰੀ ਸਾਹਿਬ ਸਮੇਂ-ਸਮੇਂ ਸਿਰ ਜਿਹੜੇ ਸੈਸ਼ਨ ਰੱਖਦੇ ਰਹਿੰਦੇ ਤਾਂ ਕਿ ਵੱਧ ਤੋਂ ਵੱਧ ਮਤੇ ਨਵੇਂ ਕੁਝ ਪਾਸ ਕੀਤੇ ਜਾ ਸਕਣ ਲੋਕ ਭਲਾਈ ਲਈ।
ਨੌਜਵਾਨਾਂ ਲਈ ਖਾਸ ਵਾਅਦਾ ਕਦੋਂ ਹੋ ਰਿਹਾ ਉਹਦਾ?
ਮਹਿਲਾਵਾਂ ਨੂੰ 1000 ਰੁਪਏ ਦੇਣੇ ਦਾ ਵਾਅਦਾ ਸੀਗਾ, ਉਹ ਕਦੋਂ ਸ਼ੁਰੂ ਹੋਊ?
ਅਗਲੀ ਗਰੰਟੀ ਇਹੀ ਆਉਣੀ ਹੈ ਜੀ, ਜਲਦੀ ਆਉਣੀ ਹੈ। ਜਿੰਨੀਆਂ ਵੀ ਗਰੰਟੀਆਂ ਆਮ ਆਦਮੀ ਪਾਰਟੀ ਨੇ ਦਿੱਤੀਆਂ ਨੇ, ਉਹਨਾਂ ਨੂੰ ਸਾਰਾ ਇੱਕ ਇੱਕ ਕਰਕੇ ਪੂਰਾ ਕਰ ਦਿੱਤਾ।
ਕਿ ਬਹੁਤ ਸਾਰੇ ਲੋਕ ਜਿਹੜੇ ਆ।
ਅਸੀਂ ਇੱਥੇ ਜੀ ਹੈਰੀਟੇਜ ਸਟਰੀਟ ਹੈ ਜਿਹੜੀ, ਉਹਦਾ ਬਹੁਤ ਜਲਦੀ ਕੰਮ ਬੜੇ ਵਧੀਆ ਤਰੀਕੇ ਨਾਲ ਸ਼ੁਰੂ ਕਰਾਂਗੇ। ਪਿੱਛੇ ਜਿਹੇ ਜਿਹੜਾ ਮਿਊਜ਼ੀਅਮ ਆ, ਉਹਦਾ ਕੰਮ ਮੁਕੰਮਲ ਕਰਕੇ ਇਹਦਾ ਸੰਪੰਨ ਕੀਤਾ। ਕੁਛ ਇੱਥੇ ਥੋੜ੍ਹੇ ਬਹੁਤ ਅਰੇਂਜਮੈਂਟਸ ਹੋਰ ਕਰਨ ਵਾਲੇ ਨੇ, ਉਹਨੂੰ ਅਸੀਂ ਅਰੇਂਜਮੈਂਟਸ ਕਰਦੇ ਪਏ ਹਾਂ। ਮਿਊਜ਼ੀਅਮ ਦਾ ਕੰਮ ਮੁਕੰਮਲ ਹੋਇਆ ਭਗਤ ਸਿੰਘ ਜੀ ਦੇ ਉਹਨਾਂ ਦੇ ਪਿੰਡ ਤੇ ਉਹਨਾਂ ਇੱਥੇ ਤੱਕ ਜਿਹੜੀ ਅਸੀਂ ਇੱਕ ਹੈਰੀਟੇਜ ਸਟਰੀਟ ਬਣਾ ਰਹੇ ਹਾਂ, ਉਹਦਾ ਕੰਮ ਆ ਜਿਹੜਾ ਉਹ ਜਲਦੀ ਸ਼ੁਰੂ ਹੋ ਜਾਊਗਾ। ਉਹਦੇ ਨਾਲ ਇੱਥੇ ਟੂਰਿਜ਼ਮ ਨੂੰ ਬਹੁਤ ਹੁਲਾਰਾ ਮਿਲਣਾ ਜੀ।
ਇੱਕ 2 ਸਤੰਬਰ ਤੋਂ ਜਿਹੜਾ ਸੈਸ਼ਨ ਸ਼ੁਰੂ ਹੋ ਰਿਹਾ, ਉਹਦੇ ਵਿੱਚ ਖਾਸ ਕੀ ਮੁੱਦੇ ਰਹਿਣਗੇ ਇਸ ਵਾਰ?
ਲੋਕਾਂ ਦੇ ਮੁੱਦੇ ਜੀ, ਪੰਜਾਬ ਦੇ ਲੋਕਾਂ ਦੇ ਮੁੱਦੇ ਨੇ, ਉਹਦੇ 'ਚ ਸਾਰੇ ਜਿਹੜੇ ਰੱਖੇ ਜਾਣਗੇ, ਜਿਹੜੇ ਜਿਹੜੇ ਮਸਲੇ ਹੱਲ ਕਰਨ ਵਾਲੇ ਨੇ। ਸਾਰਿਆਂ ਦੀ ਜਿਹੜੀ ਆਵਾਜ਼ ਹੈ, ਚਾਹੇ ਉਹ ਆਪੋਜੀਸ਼ਨ ਨੇ ਆਪਣਾ ਰੋਲ ਪਲੇ ਕਰਨਾ ਤੇ ਸਾਡੀ ਸਰਕਾਰ ਨੇ ਆਪਣਾ ਰੋਲ ਪਲੇ ਕਰਨਾ। ਸੋ ਮੁੱਖ ਮੰਤਰੀ ਸਾਹਿਬ ਸਮੇਂ-ਸਮੇਂ ਸਿਰ ਜਿਹੜੇ ਸੈਸ਼ਨ ਰੱਖਦੇ ਰਹਿੰਦੇ ਤਾਂ ਕਿ ਵੱਧ ਤੋਂ ਵੱਧ ਮਤੇ ਨਵੇਂ ਕੁਝ ਪਾਸ ਕੀਤੇ ਜਾ ਸਕਣ ਲੋਕ ਭਲਾਈ ਲਈ।
ਨੌਜਵਾਨਾਂ ਲਈ ਖਾਸ ਵਾਅਦਾ ਕਦੋਂ ਹੋ ਰਿਹਾ ਉਹਦਾ?
ਮਹਿਲਾਵਾਂ ਨੂੰ 1000 ਰੁਪਏ ਦੇਣੇ ਦਾ ਵਾਅਦਾ ਸੀਗਾ, ਉਹ ਕਦੋਂ ਸ਼ੁਰੂ ਹੋਊ?
ਅਗਲੀ ਗਰੰਟੀ ਇਹੀ ਆਉਣੀ ਹੈ ਜੀ, ਜਲਦੀ ਆਉਣੀ ਹੈ। ਜਿੰਨੀਆਂ ਵੀ ਗਰੰਟੀਆਂ ਆਮ ਆਦਮੀ ਪਾਰਟੀ ਨੇ ਦਿੱਤੀਆਂ ਨੇ, ਉਹਨਾਂ ਨੂੰ ਸਾਰਾ ਇੱਕ ਇੱਕ ਕਰਕੇ ਪੂਰਾ ਕਰ ਦਿੱਤਾ ਜਾਵੇ।